ਅਮਨ।
ਹਾਂਜੀ।
ਟਿਫਿਨ ਤਿਆਰ ਹੈ?
ਟਿਫਨ ਤਿਆਰ ਹੈ, ਮੈਂ 1 ਮਿੰਟ ਚ ਲਿਆਉਣੀ ਆ।
ਹਾਂ, ਛੇਤੀ ਆ ਜਾਓ, ਮੈਂ ਪਹਿਲੇ ਹੀ ਬਹੁਤ ਲੇਟ ਹਾਂ।
ਤੁਸੀਂ ਕੰਮ ਤੇ ਚੱਲੇ ਹੋ, ਅੱਜ ਤਾਂ ਆਪਾਂ ਪਿੰਡ ਜਾਣਾ ਸੀ।
ਛੁੱਟੀਆਂ ਪਹਿਲਾਂ ਹੀ ਬਹੁਤ ਹੋ ਗਈਆਂ, ਕੰਮ ਤੇ ਤਾਂ ਜਾਣਾ ਹੀ ਪੈਣਾ ਹੈ।
ਮੈਂ ਤਾਂ ਇਹ ਕਹਿੰਦੀ ਸੀ, ਤੁਸੀਂ ਇੱਕ ਛੁੱਟੀ ਹੋਰ ਲੈ ਲੈਂਦੇ, ਅੱਜ ਆਪਾਂ ਮੰਮੀ ਹੋਰਾਂ ਨੂੰ ਮਿਲ ਆਉਂਦੇ।
ਮੈਂ ਤੈਨੂੰ ਫੇਰ ਲੈ ਜਾਊਂਗਾ। ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਹੋਈ, ਬੇਬੇ ਨੂੰ ਕਹਿ ਦੀਂ, ਬੇਬੇ ਘਰੇ ਹੀ ਹੈ।
ਠੀਕ ਹੈ, ਤੇ ਤੁਸੀਂ ਧਿਆਨ ਨਾਲ ਜਾਇਓ ਚੰਗਾ।
ਹਾਂ।
ਨਾਲ ਟਾਈਮ ਨਾਲ ਆ ਜਾਇਓ, ਠੀਕ ਹੈ?
ਠੀਕ ਹੈ, ਠੀਕ ਹੈ।
ਹਾਂਜੀ।
ਜਾਣਾ ਪੁੱਤ ਕੰਮ ਤੇ?
ਚੱਲਿਆ ਮੈਂ ਕੰਮ ਤੇ।
ਠੀਕ ਹੈ, ਧਿਆਨ ਨਾਲ, ਟਾਈਮ ਨਾਲ ਆ ਜੀਂ ਪੁੱਤ।
ਠੀਕ ਹੈ।
ਆ ਗਏ ਮੰਮੀ?
ਹਾਂ ਪੁੱਤ, ਆ ਗਈ, ਜਿਉਂਦੀ ਰਹਿ।
ਮੰਮੀ ਬਹਿ ਜਾਓ, ਮੈਂ ਚਾਹ ਲੈ ਕੇ ਆਉਣੀ ਆ ਤੁਹਾਡੇ ਵਾਸਤੇ। ਚਾਹ ਆਪਣੀ ਬਣ ਗਈ, ਹੁਣ ਫਟਾਫਟ ਮੈਂ ਮੰਮੀ ਨੂੰ ਚਾਹ ਪਾ ਕੇ ਦੇ ਦਾਂ, ਫਿਰ ਨਾਲ ਹੀ ਆਪਣੇ ਦੂਜੇ ਕੰਮ ਹੋ ਜਾਣਗੇ।
ਕਿਹੜੇ ਵੇਲੇ ਦੀ ਗਈ ਚਾਹ ਲੈਣ, ਹਜੇ ਤੱਕ ਚਾਹ ਨਹੀਂ ਲੈ ਕੇ ਆਈ। ਕੰਮ ਵੱਲ ਤੇ ਧਿਆਨ ਹੀ ਨਹੀਂ ਹੈਗਾ ਇਹਦਾ ਭੋਰਾ।
ਲਓ ਮੰਮੀ ਚਾਹ।
ਬਹਿ ਜਾ ਮੇਰੇ ਕੋਲ।
ਮੈਂ ਤਾਂ ਰੋਟੀ ਬਣਾਉਂਦੀ ਸੀ ਮੰਮੀ।
ਕੋਈ ਗੱਲ ਨਹੀਂ, ਰੋਟੀ ਵੀ ਬਣਾ ਲਈ। ਹੋਰ ਪੁੱਤ ਚਲਾ ਗਿਆ ਕੰਮ ਤੇ ਮੇਰਾ?
ਹਾਂ ਮੰਮੀ, ਚਲੇ ਗਏ ਸੀ ਉਹ।
ਰੋਟੀ ਬਣਾਤੀ ਸੀ?
ਹਾਂ, ਰੋਟੀ ਖਾ ਗਏ ਸੀ। ਮੈਂ ਤਾਂ ਉਹਨਾਂ ਨੂੰ ਸਗੋਂ ਕਿਹਾ ਸੀ ਕਿ ਤੁਸੀਂ ਅੱਜ ਰਹਿਣ ਦਿਓ, ਵੀ ਅੱਜ ਆਪਾਂ ਪਿੰਡ ਜਾਵਾਂਗੇ।
ਨਹੀਂ ਪੁੱਤ, ਕੰਮ ਨਹੀਂ ਕਰੇਗਾ ਤੇ ਸਰੇਗਾ ਕਿਵੇਂ? ਕੰਮ ਕਰਾਂਗੇ ਤੇ ਖਾਵਾਂਗੇ।
ਨਹੀਂ, ਮੈਂ ਕਿਹਾ ਸੀ, ਮੈਂ ਚੱਲ ਆਪਾਂ ਇੱਕ ਦਿਨ ਦੀ ਛੁੱਟੀ ਲੈਣੀ, ਤੁਸੀਂ ਇੱਕ ਦਿਨ ਦੀ ਛੁੱਟੀ ਲੈ ਕੇ ਇੱਕ ਦਿਨ ਚ ਆਪਾਂ ਵਾਪਸ ਆ ਜਾਵਾਂਗੇ ਸ਼ਾਮ ਤੱਕ।
ਮੈਂ ਤਾਂ ਪੁੱਤ ਤੈਨੂੰ ਐਂ ਕਹਿੰਦੀ ਸੀ, ਮੇਰੀ ਤਾਂ ਉਮਰ ਲੰਘ ਗਈ ਹੁਣ ਜ਼ਿੰਮੇਵਾਰੀਆਂ ਨਿਭਾਉਂਦਿਆਂ।
ਠੀਕ ਹੈ ਮੰਮੀ।
ਹੁਣ ਇਹ ਜਿਹੜੀ ਜ਼ਿੰਮੇਵਾਰੀ ਤੈਨੂੰ ਨਿਭਾਣੀ ਪੈਣੀ।
ਨਹੀਂ ਮੰਮੀ, ਜ਼ਿੰਮੇਵਾਰੀਆਂ ਦਾ ਹੱਕ ਤਾਂ ਤੁਹਾਡਾ ਏ। ਮੈਂ ਤੁਹਾਡੇ ਹੁੰਦੇ ਜ਼ਿੰਮੇਵਾਰੀਆਂ ਸਾਂਭਦੀ ਸੋਹਣੀ ਲੱਗਦੀ ਆਂ? ਨਾਲ ਤੁਸੀਂ ਇੰਨੇ ਟਾਈਮ ਦੀ ਜ਼ਿੰਮੇਵਾਰੀ ਨਿਭਾ ਰਹੇ ਹੋ ਮੰਮੀ, ਤੁਹਾਨੂੰ ਤਾਂ ਸਾਰਾ ਪਤਾ ਹੈ ਕਿ ਜ਼ਿੰਮੇਵਾਰੀਆਂ ਕਿਵੇਂ ਨਿਭਾਉਣੀਆਂ। ਹਜੇ ਮੈਂ ਕੱਲ੍ਹ ਆਈ ਹਾਂ, ਮੈਨੂੰ ਕੀ ਪਤਾ ਵੀ ਕਿਵੇਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ। ਤੁਸੀਂ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਪੂਰਾ ਸਾਥ ਦੇਵਾਂਗੀ, ਜਿਵੇਂ ਤੁਸੀਂ ਮੈਨੂੰ ਕਹੋਗੇ ਮੈਂ ਉਵੇਂ ਹੀ ਕਰਾਂਗੀ।
ਨਹੀਂ ਪੁੱਤ, ਮੇਰੀ ਸਾਰੀ ਉਮਰ ਲੰਘ ਗਈ ਜ਼ਿੰਮੇਵਾਰੀਆਂ ਨਿਭਾਉਂਦਿਆਂ, ਇਹ ਜ਼ਿੰਮੇਵਾਰੀ ਤਾਂ ਹੁਣ ਤੈਨੂੰ ਸੰਭਾਲਣੀ ਪੈਣੀ ਹੈ। ਮੈਂ ਤਾਂ ਬਹੁਤ ਨਿਭਾਤੀ, ਹੁਣ ਤੇਰੀ ਵਾਰੀ ਹੈ ਪੁੱਤ ਇਹ ਕੰਮ ਦੀ।
ਲਓ ਮੰਮੀ, ਜੇ ਤੁਸੀਂ ਕਹਿੰਦੇ ਮੈਂ ਜ਼ਿੰਮੇਵਾਰੀ ਸਾਂਭ ਲੈਂਦੀ ਹਾਂ, ਪਰ ਉਹ ਹੱਕ ਤਾਂ ਤੁਹਾਡਾ ਹੀ ਸੀ ਮੰਮੀ ਅਜੇ।
ਕੋਈ ਨਹੀਂ, ਬਹੁਤ ਸਿਆਣੀ ਮੇਰੀ ਧੀ, ਸਾਰੀ ਜ਼ਿੰਮੇਵਾਰੀ ਤੈਨੂੰ ਸੰਭਾਲਣੀ ਪੈਣੀ ਹੈ।
ਠੀਕ ਹੈ ਮੰਮੀ।
ਹੋਰ ਪੁੱਤ, ਇੱਕ ਗੱਲ ਹੋਰ, ਆਪਣੀ ਨਾ ਖਾਸ ਜੱਸ ਦਾ ਧਿਆਨ ਰੱਖੀਂ, ਉਹਦਾ ਸੁਭਾਅ ਥੋੜਾ ਅੜਬ ਹੈ।
ਉਹ ਜੋ ਮੰਗੇਗੀ ਤੂੰ ਉਹਨੂੰ ਬਣਾ ਕੇ ਦੇ ਦਿਆ ਕਰੀਂ।
ਠੀਕ ਹੈ ਮੰਮੀ।
ਉਹਦਾ ਖਾਸ ਧਿਆਨ ਰੱਖਣਾ ਪੈਣਾ ਪੁੱਤ ਤੈਨੂੰ ਉਹਦਾ।
ਕੋਈ ਗੱਲ ਨਹੀਂ ਮੰਮੀ, ਮੇਰੇ ਤਾਂ ਉਹ ਬੱਚਿਆਂ ਵਰਗੀ ਹੈ, ਛੋਟੀ ਜਿਹੀ ਹੈ, ਕੋਈ ਗੱਲ ਨਹੀਂ, ਮੈਂ ਆਪਣੇ ਬੱਚਿਆਂ ਵਾਂਗੂ ਉਹਦਾ ਖਿਆਲ ਰੱਖਾਂਗੀ।
ਤਾਂ ਹੀ ਤਾਂ ਪੁੱਤ ਮੈਂ ਤੈਨੂੰ ਕਹਿੰਨੀ ਆ ਕਿ ਉਹਦਾ ਖਾਸ ਧਿਆਨ ਰੱਖੀਂ। ਠੀਕ ਹੈ ਸਿਆਣੀ ਧੀ ਮੇਰੀ। ਚੱਲ ਹੁਣ ਘਰ ਦੀ ਜ਼ਿੰਮੇਵਾਰੀ ਜਿਹੜੀ ਸਾਰੀ ਤੇਰੇ ਸਿਰ ਆ, ਤੂੰ ਸੰਭਾਲਣਾ ਜੱਸ ਨੂੰ ਵੀ ਤੇ ਘਰ ਨੂੰ ਵੀ।
ਕੋਈ ਗੱਲ ਨਹੀਂ ਮੰਮੀ, ਤੁਸੀਂ ਚਿੰਤਾ ਨਾ ਕਰੋ, ਮੈਂ ਜੱਸ ਦਾ ਪੂਰਾ ਖਿਆਲ ਰੱਖਾਂਗੀ ਤੇ ਨਾਲੇ ਹੁਣ ਤੁਸੀਂ ਸਾਰਾ ਮੇਰਾ ਪਰਿਵਾਰ ਹੋ, ਮੈਂ ਤੁਹਾਡਾ ਸਾਰਿਆਂ ਦਾ ਵਧੀਆ ਧਿਆਨ ਰੱਖਾਂਗੀ।
ਚੱਲ ਪੁੱਤ, ਜੱਸ ਨੂੰ ਉਠਾ ਜਾ ਕੇ, ਦੇਖ ਉੱਠੀ ਹੈ ਕਿ ਨਹੀਂ ਉੱਠੀ।
ਠੀਕ ਹੈ ਮੰਮੀ, ਮੈਂ ਦੇਖਦੀ ਹਾਂ ਜੱਸ ਉੱਠੀ ਹੈ ਕਿ ਨਹੀਂ।
ਆਈ ਵੱਡੀ ਜ਼ਿੰਮੇਵਾਰੀ ਸਾਂਭਣ ਵਾਲੀ, ਇਹਨੂੰ ਕੀ ਪਤਾ ਮੈਂ ਕਿਹੜੀ ਜ਼ਿੰਮੇਵਾਰੀ ਦਿੱਤੀ ਇਹਨੂੰ।
ਜੱਸ, ਜੱਸ।
ਕੀ ਹੈ ਭਾਬੀ?
ਜੱਸ, ਚਾਹ ਪੀ ਲੈ ਉੱਠ ਕੇ।
ਕੋਈ ਨਾ ਭਾਬੀ, ਮੈਂ ਪੀ ਲੂੰਗੀ, ਰੱਖ ਦੇ।
ਆ ਪਈ ਹੈ ਤੇਰੀ ਨਾਲ ਚਾਹ, ਉੱਠ ਕੇ ਪੀ ਲਈ, ਠੀਕ ਹੈ?
ਠੀਕ ਹੈ ਭਾਬੀ। ਦੇਖਾਂ ਕੀ ਕਰਦੀ ਹੈ। ਹਾਂ ਪੁੱਤ, ਜੱਸ ਨੂੰ ਉਠਾਤਾ, ਚਾਹ ਦੇਤੀ?
ਹਾਂ ਮੰਮੀ, ਨਾਲ ਮੈਂ ਚਾਹ ਦੇਤੀ, ਨਾਲੇ ਮੈਂ ਉਹਨੂੰ ਕਹਿਤਾ ਕਿ ਉੱਠ ਜਾ, ਤਿਆਰ ਹੋ ਜਾ।
ਚੱਲ ਠੀਕ ਹੈ।
ਠੀਕ ਹੈ ਮੰਮੀ।
ਓਏ, ਇੰਨੀ ਸੋਹਣੀ ਨੀਂਦ ਆ ਰਹੀ ਸੀਗੀ, ਭਾਬੀ ਨੇ ਸਵੇਰੇ ਸਵੇਰੇ ਉਠਾਤਾ। ਭਾਬੀ ਦਾ ਵੀ ਸਰਿਆ ਹੀ ਪਿਆ ਆ ਸੱਚੀ। ਪਤਾ ਨਹੀਂ ਕੀ ਟਾਈਮ ਹੋ ਗਿਆ, ਮੈਂ ਕਾਲਜ ਵੀ ਜਾਣਾ ਸੀਗਾ। ਪਹਿਲਾਂ ਚਾਹ ਪੀ ਲਵਾਂ ਮੈਂ। ਸਾਰੀ ਚਾਹ ਠੰਡੀ ਹੋ ਗਈ, ਪਤਾ ਨਹੀਂ ਕਦੋਂ ਦੀ ਰੱਖ ਕੇ ਗਈ ਹੋਈ ਹੈ ਭਾਬੀ। Mummy, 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 mummy. ਕੀ ਹੋ ਗਿਆ? ਸਵੇਰੇ ਸਵੇਰੇ ਘਰ ਸਿਰ ਤੇ ਚੱਕ ਰੱਖਿਆ।
ਕੁਛ ਨਹੀਂ ਹੋਇਆ ਮੰਮੀ, ਅੱਜ ਤਾਂ ਮੇਰਾ ਸਵੇਰੇ ਸਵੇਰੇ ਮੂਡ ਖਰਾਬ ਕਰਤਾ, ਠੰਡੀ ਚਾਹ ਮੇਰੇ ਮੱਥੇ ਮਾਰੀ, ਨਾਲੇ ਮੇਰੀ ਨੀਂਦ ਖਰਾਬ ਕਰਤੀ, ਸਾਜਰੇ ਹੀ ਆ ਕੇ ਉਠਾਤਾ ਮੈਨੂੰ ਭਾਬੀ ਨੇ।
ਕੋਈ ਨਾ ਪੁੱਤ, ਨਵੀਂ ਨਵੀਂ ਹੈ ਉਹ, ਹੌਲੀ ਹੌਲੀ ਸਾਰਾ ਕੁਝ ਸਮਝ ਜਾਏਗੀ। ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾ ਦਿੰਨੀ ਆ।
ਮੰਮੀ, ਜਿੰਨੀ ਛੇਤੀ ਹੋ ਸਕਦਾ ਤੁਸੀਂ ਆਪਦੇ ਤਰੀਕੇ ਨਾਲ ਸਮਝਾ ਦਿਓ, ਨਹੀਂ ਤਾਂ ਫਿਰ ਮੈਂ ਸਮਝਾਵਾਂਗੀ, ਤੁਹਾਨੂੰ ਪਤਾ ਫਿਰ ਮੇਰੇ ਸੁਭਾਅ ਦਾ, ਫਿਰ ਨਾ ਕਹੋ ਕਿ ਜੱਸ ਬੋਲਦੀ ਹੈ।
ਕੋਈ ਨਾ ਪੁੱਤ, ਤੂੰ ਇੰਨਾ ਗੁੱਸਾ ਨਾ ਕਰ, ਮੈਂ ਸਮਝਾ ਦਿੰਨੀ ਆ ਉਹਨੂੰ, ਨਾਲੇ ਮੈਂ ਕਹਿ ਦਿੰਨੀ ਆ ਤੈਨੂੰ ਚਾਹ ਬਣਾ ਦੇ ਹੋਰ।
ਮੰਮੀ, ਮੈਂ ਕਾਲਜ ਜਾਣਾ ਹੁਣ, ਮੈਂ ਲੇਟ ਹੋ ਰਹੀ ਹਾਂ, ਤੇ ਭਾਬੀ ਨੂੰ ਕਹੋ ਕਿ ਮੇਰੇ ਲਈ ਤਾਜ਼ੀ ਚਾਹ ਬਣਾ ਦੇਵੇ।
ਕਾਲਜ ਲਈ ਤਿਆਰ ਹੋ ਜਾ, ਮੈਂ ਉਹਨੂੰ ਕਹਿ ਦਿੰਨੀ ਆ, ਨਾਲੇ ਸਮਝਾ ਦਿੰਨੀ ਆ। ਨਾਲੇ ਉਹਨੂੰ ਮੈਂ ਪਹਿਲੇ ਦਿਨ ਹੀ ਕਿਹਾ ਸੀ ਕਿ ਕੋਈ ਲਾਮੇ ਵਾਲਾ ਕੰਮ ਨਾ ਹੋਏ, ਪਹਿਲੇ ਦਿਨ ਹੀ ਉਹਨੇ ਆਹ ਕੰਮ ਕਰਤਾ। ਮੈਂ ਸਮਝਾਨੀ ਆ ਇਹਨੂੰ ਜਾ ਕੇ, ਨਾਲੇ ਚਾਹ ਨੂੰ ਕਹਿੰਨੀ ਆ ਤੇਰੀ ਨੂੰ। ਨੀ ਅਮਨ, ਅਮਨ।
ਹਾਂਜੀ ਮੰਮੀ।
ਕੀ ਕਰਦੀ ਐ?
ਮੈਂ ਰੋਟੀ ਲਾਉਂਦੀ ਸੀ ਮੰਮੀ।
ਤੇਰੀ ਮਾਂ ਨੇ ਅਕਲ ਨਹੀਂ ਦੱਸੀ ਤੈਨੂੰ? ਸਿਰ ਤੇਰਾ ਨੰਗਾ ਐ, ਰੋਟੀ ਲਾਉਣੀ ਐ ਤੂੰ?
ਕੀ ਹੋ ਗਿਆ ਮੰਮੀ?
ਇਹ ਤੇ ਪਿੰਨਾਂ ਪੁੰਨਾਂ ਲਾ ਲਿਆ ਕਰ, ਜਿਹੜੀਆਂ ਸੂਈਆਂ ਸੂਈਆਂ ਲਾਂਦੀਆਂ ਜੇ ਤੁਸੀਂ।
ਮੰਮੀ, ਇਹ ਚੁੰਨੀ ਹੈ ਇਹ ਜੀ, ਦੋ ਤਿੰਨ ਵਾਰੀ ਸੈੱਟ ਕੀਤੀ, ਫਿਰ ਉਤਰ ਜਾਂਦੀ ਹੈ।
ਅੱਗੇ ਤੋਂ ਧਿਆਨ ਰੱਖੀਂ।
ਠੀਕ ਹੈ ਮੰਮੀ।
ਨਾਲੇ ਮੈਂ ਤੇਰੇ ਨਾਲ ਗੱਲ ਕਰਨੀ ਐ। ਅੱਜ ਪਹਿਲੇ ਦਿਨ ਹੀ ਤੈਨੂੰ ਪਤਾ ਨਹੀਂ ਮੈਂ ਜੱਸ ਪੁੱਤਾਂ ਵਾਂਗੂ ਪਾਲੀ ਐ? ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ ਉਹਦਾ ਖਾਸ ਧਿਆਨ ਰੱਖੀਂ, ਤੂੰ ਅੱਜ ਫੇਰ ਲਾਮਾ ਦਵਾਤਾ ਪਹਿਲੇ ਦਿਨ ਹੀ।
ਮੰਮੀ, ਲਾਮਾ? ਕਾਹਦਾ ਲਾਮਾ ਦਵਾਤਾ ਮੰਮੀ? ਮੈਂ ਤਾਂ ਜੱਸ ਨੂੰ ਹਜੇ ਕੁਝ ਬੋਲ ਕੇ ਵੀ ਨਹੀਂ ਆਈ।
ਸਵੇਰੇ ਸਵੇਰੇ ਚਾਹ ਠੰਡੀ ਮੱਥੇ ਮਾਰੀ ਉਹਦੇ, ਤੈਨੂੰ ਅਕਲ ਨਹੀਂ ਹੈਗੀ ਕਿ ਉਹਨੂੰ ਗਰਮ ਚਾਹ ਦੇਣੀ ਸੀ? ਕੁੜੀ ਨੇ ਕਾਲਜ ਜਾਣਾ ਸੀ।
ਨਾਲ ਮੰਮੀ, ਮੈਂ ਤਾਂ ਜੱਸ ਨੂੰ ਗਰਮ ਚਾਹ ਦੇ ਕੇ ਆਈ ਸੀ, ਨਾਲ ਉਹਨੂੰ ਮੈਂ ਕਹਿ ਕੇ ਵੀ ਆਈ ਸੀ ਕਿ ਜੱਸ, ਉੱਠ ਕੇ ਚਾਹ ਪੀ ਲੈ। ਹੁਣ ਉਹੀ ਲੇਟ ਉੱਠੀ ਮੰਮੀ, ਚਾਹ ਤਾਂ ਠੰਡੀ ਹੋਣੀ ਸੀ।
ਉਹ ਜਿੰਨੇ ਵਜੇ ਮਰਜ਼ੀ ਉੱਠੇ, ਜਦੋਂ ਵੀ ਉੱਠੇਗੀ ਤੂੰ ਉਹਨੂੰ ਤਾਜ਼ੀ ਚਾਹ ਬਣਾ ਕੇ ਦੇਣੀ ਹੈ।
ਕੋਈ ਗੱਲ ਨਹੀਂ ਮੰਮੀ, ਮੈਂ ਅਗਲੀ ਵਾਰ ਤੋਂ ਧਿਆਨ ਰੱਖਾਂਗੀ।
ਹੁਣ ਕੁੜੀ ਨੇ ਕਾਲਜ ਜਾਣਾ, ਉਹਨੂੰ ਤਾਜ਼ੀ ਚਾਹ ਬਣਾ ਕੇ ਦੇ।
ਠੀਕ ਹੈ ਮੰਮੀ, ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਹਾਂ।
ਲਓ ਜੀ, ਹੋ ਗਏ ਆਪਾਂ ਕਾਲਜ ਲਈ ਰੈਡੀ। ਭਾਬੀ, ਭਾਬੀ!
ਹਾਂ ਜੱਸ।
ਮੇਰੀ ਰੋਟੀ ਤਿਆਰ ਹੈ ਭਾਬੀ? ਮੈਂ ਕਾਲਜ ਲੇਟ ਹੋ ਰਹੀ ਹਾਂ।
ਬਸ ਜੱਸ, 2 ਮਿੰਟ ਲੱਗਣਗੇ, ਮੈਂ ਤਾਂ ਟਿਫਨ ਪੈਕ ਕਰ ਦਿੰਦੀ ਆ।
ਭਾਬੀ, ਕੀ ਕਰਦੇ ਹੋ? ਜਿਹੇ ਜੀ ਤੁਸੀਂ ਮੈਨੂੰ ਸਵੇਰੇ ਚਾਹ ਠੰਡੀ ਦੇਤੀ, ਉਹੋ ਜਿਹੀ ਹੁਣ ਰੋਟੀ ਦੋਗੇ? ਮੈਂ ਤਾਂ ਪਹਿਲਾਂ ਹੀ ਕਾਲਜ ਤੋਂ ਲੇਟ ਆ, ਰਹਿਣ ਦੋ, ਮੈਂ ਨਹੀਂ ਰੋਟੀ ਰੂਟੀ ਲੈ ਕੇ ਜਾਂਦੀ, ਮੈਂ ਤਾਂ ਐਂ ਵਗ ਜੂੰਗੀ।
1 ਮਿੰਟ ਲੱਗੂਗਾ।
ਮੈਂ ਮੰਮੀ ਨੂੰ ਸਵੇਰੇ ਕਿਹਾ ਵੀ ਸੀਗਾ ਕਿ ਤੁਹਾਨੂੰ ਸਮਝਾ ਦਿਓ, ਮੰਮੀ ਵੀ ਨਾ ਬਸ। Mummy, mummy!
ਇਹ ਕੁੜੀ ਜੀ ਨੂੰ ਪਤਾ ਨਹੀਂ ਕੀ ਹੋਇਆ ਰਹਿੰਦਾ, ਸਾਰਾ ਦਿਨ ਘਰ ਜਿਹੜਾ ਸਿਰ ਤੇ ਚੱਕੀ ਰੱਖਦੀ ਹੈ। ਕੀ ਹੋ ਗਿਆ?
ਮੰਮੀ, ਮੈਨੂੰ ਕੀ ਹੋਣਾ ਹੈ? ਤੁਹਾਨੂੰ ਪਤਾ ਨਾ ਮੈਂ ਕਾਲਜ ਜਾਣਾ ਸੀਗਾ, ਭਾਬੀ ਨੇ ਅਜੇ ਤੱਕ ਮੇਰੀ ਰੋਟੀ ਵੀ ਨਹੀਂ ਬਣਾਈ।
ਕਿਉਂ ਨਹੀਂ ਬਣਾਈ?
ਇੰਨਾ ਟਾਈਮ ਹੋ ਗਿਆ, ਨਾਲੇ ਟਾਈਮ ਵੀ ਦੱਸਿਆ ਸੀਗਾ ਤੁਸੀਂ ਵੀ ਇੰਨੇ ਵਜੇ ਉਹ ਕਾਲਜ ਜਾਊਗੀ, ਹੁਣ ਮੈਂ ਰੋਟੀ ਤੋਂ ਬਿਨਾਂ ਕਾਲਜ ਜਾ ਰਹੀ ਹਾਂ।
ਕੋਈ ਨਾ ਧੀਏ, ਕੁਝ ਕੰਮ ਕਰਦੀ ਹੋਣੀ ਹੈ।
ਨਾਲੇ ਮੈਨੂੰ ਐਂ ਦੱਸੋ, ਵੀਰਾ ਕਿੱਥੇ ਆ?
ਵੀਰਾ ਤਾਂ ਪੁੱਤ ਕੰਮ ਤੇ ਚਲਾ ਗਿਆ।
ਤੁਸੀਂ ਕਿਉਂ ਅੱਜ ਮੇਰਾ ਸਾਰਿਆਂ ਨੇ ਦਿਮਾਗ ਖਰਾਬ ਕੀਤਾ? ਹੁਣ ਮੈਂ ਕਾਲਜ ਕਿੱਦਾਂ ਜਾਊਂਗੀ? ਮੈਨੂੰ ਵੀਰੇ ਨੂੰ
ਪੁੱਤ ਤੈਨੂੰ ਪਤਾ ਸੀ ਵਿਆਹ ਕਰਕੇ ਛੁੱਟੀਆਂ ਲੈ ਰੱਖੀਆਂ ਸੀ, ਕੰਮ ਤੇ ਤਾਂ ਜਾਣਾ ਹੀ ਸੀ ਉਹਨੇ।
ਮੈਂ ਤਾਂ ਅੱਗੇ ਹੀ ਅੱਜ ਲੇਟ ਆ, ਹੁਣ ਦੱਸੋ ਮੈਂ ਕੀ ਕਰਾਂ?
ਕੋਈ ਗੱਲ ਨਹੀਂ ਪੁੱਤ, ਕੱਲ ਨੂੰ ਆਪਾਂ ਦੇਖਾਂਗੇ, ਆਪਣੀ ਸਕੂਟੀ ਖੜੀ ਏ, ਤੂੰ ਅੱਜ ਉਹਦੇ ਤੇ ਵਗ ਜਾ ਕਾਲਜ।
ਮੰਮੀ, ਸਕੂਟੀ ਤੇ ਤਾਂ ਮੈਂ ਵਗ ਜੂ, ਮੌਸਮ ਪਤਾ ਤੁਸੀਂ ਦੇਖਿਆ ਕਿੰਨਾ ਖਰਾਬ ਹੋਇਆ ਪਿਆ, ਸਾਰੇ ਪਾਸੇ ਧੂੰਆਂ ਧਾੜ ਹੋਇਆ ਪਿਆ ਜੀਰੀਆਂ ਕਰਕੇ।
ਕੋਈ ਨਾ ਪੁੱਤ, 10 ਕੁ ਦਿਨਾਂ ਦੀ ਗੱਲ ਹੈ, ਤੂੰ ਟਕਾਈ ਨਾਲ ਵਗ ਜਾ, ਕੋਈ ਗੱਲ ਨਹੀਂ, ਥੋੜੇ ਦਿਨਾਂ ਦੀ ਗੱਲ ਹੈ, ਫਿਰ ਮੌਸਮ ਠੀਕ ਹੋ ਜਾਏਗਾ।
ਚਲ ਕੋਈ ਨਾ ਮੰਮੀ, ਜੇ ਤੁਸੀਂ ਕਹਿੰਦੇ ਹੋ ਮੈਂ ਵਗ ਜਾਂਦੀ ਆ, ਪਰ ਉਹ ਵੀਰੇ ਨੂੰ ਕਹਿ ਦਿਓ ਮਾੜਾ ਜਿਹਾ ਅੱਗੇ ਤੋਂ ਧਿਆਨ ਰੱਖੇ ਮੇਰੇ ਜਾਣ ਆਉਣ ਦਾ।
ਕੋਈ ਨਾ ਪੁੱਤ, ਮੈਂ ਕਹਿ ਦੂੰਗੀ। ਮੈਂ ਤੈਨੂੰ ਇੱਕ ਗੱਲ ਪੁੱਤ ਕਹਿਣੀ ਸੀ, ਮਾੜਾ ਜਿਹਾ ਧਿਆਨ ਨਾਲ ਜਾਇਆ ਕਰ, ਜ਼ਮਾਨਾ ਬਹੁਤ ਖਰਾਬ ਹੈ। ਆਪਣਾ ਦੇਖ ਕੇ ਜਾਣਾ, ਦੇਖ ਕੇ ਆਉਣਾ, ਕਿਸੇ ਵੱਲ ਫਾਲਤੂ ਅੱਖ ਚੁੱਕ ਕੇ ਨਹੀਂ ਵੇਖਣਾ, ਆਪਣਾ ਆਰਾਮ ਨਾਲ ਕਾਲਜ ਜਾ, ਆਰਾਮ ਨਾਲ ਘਰੇ ਆ, ਧਿਆਨ ਰੱਖੀਂ ਮੇਰਾ ਪੁੱਤ।
ਕੋਈ ਨਾ ਮੰਮੀ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ? ਤੁਹਾਨੂੰ ਪਤਾ ਤਾਂ ਹੈਗਾ ਮੇਰਾ ਸੁਭਾਅ ਐ, ਨਹੀਂ ਮੈਨੂੰ ਕੋਈ ਕੁਝ ਬੋਲ ਸਕਦਾ।
ਐ ਤਾਂ ਮੈਨੂੰ ਮਾਣ ਹੈ ਮੇਰੀ ਧੀ ਤੇ। ਕੋਈ ਗੱਲ ਨੀ, ਜਾ ਵਗ ਜਾ ਤੂੰ, ਲੇਟ ਨਾ ਹੋ।
ਚਲੋ ਠੀਕ ਹੈ ਮੰਮੀ, ਮੈਂ ਫਿਰ ਚੱਲਦੀ ਹਾਂ।
ਠੀਕ ਹੈ ਪੁੱਤ, ਠੀਕ ਹੈ।
ਮੇਰੀ ਧੀ ਵਿਚਾਰੀ ਸਵੇਰੇ ਚਾਹ ਤੋਂ ਵੀ ਭੁੱਖੀ ਚਲੀ ਗਈ, ਰੋਟੀ ਤੋਂ ਵੀ ਭੁੱਖੀ ਚਲੀ ਗਈ। ਕਿੱਥੇ ਆ, ਇਹਦੇ ਨਾਲ ਮੈਂ ਕਰਾਂ ਗੱਲ। ਅੱਜ ਵਿਚਾਰੀ ਮੇਰੀ ਕੁੜੀ ਪਹਿਲੇ ਦਿਨ ਹੀ ਭੁੱਖੀ ਚਲੀ ਗਈ। ਇਹ ਚੰਗੀ ਨਵੀਂ ਆਈ ਸਾਡੇ ਘਰੇ ਵਿਆਹੀ। ਮੈਂ ਕਰਦੀ ਆ ਇਹਦੇ ਨਾਲ ਨਾ ਗੱਲ। ਅਮਨ, ਨੀ ਅਮਨ।
ਹਾਂਜੀ ਮੰਮੀ, ਕੀ ਚਾਹੀਦਾ ਸੀ?
ਨੀ ਤੂੰ ਮੈਨੂੰ ਕੀ ਦੇਣਾ? ਕੁੜੀ ਸਵੇਰੇ ਤੂੰ ਭੁੱਖੀ ਤੋਰਤੀ।
ਕੀ ਹੋ ਗਿਆ ਮੰਮੀ?
ਉਹਨੂੰ ਚਾਹ ਨਾ ਦਿੱਤੀ, ਰੋਟੀ ਨਾ ਦਿੱਤੀ, ਤੂੰ ਕਰਦੀ ਕੀ ਸਾਰਾ ਦਿਨ?
ਮੰਮੀ, ਉਹਦੀ ਮੈਂ ਰੋਟੀ ਵੀ ਬਣਾਈ ਪਈ ਸੀ, ਚਾਹ ਤੁਹਾਡੇ ਸਾਹਮਣੇ ਮੈਂ ਦੇ ਕੇ ਤਾਂ ਆਈ ਸੀ।
ਨੀ ਤੂੰ ਚੁੱਪ ਰਹਿ, ਨੀ ਤੂੰ ਚੁੱਪ ਰਹਿ, ਕੋਈ ਕੰਮ ਤਾਂ ਪੂਰ ਚੜਾ ਦੇ।
ਮੰਮੀ, ਮੈਂ ਸਾਰਾ ਕੁਝ ਤਿਆਰ ਕਰਿਆ ਪਿਆ ਸੀ, ਹੁਣ ਜਦੋਂ ਜਾਸੀ ਕਰੀ ਜਾਂਦੀ ਸੀ ਕਿ ਮੈਂ ਛੇਤੀ ਜਾਣਾ, ਮੈਂ ਲੇਟ ਹੋ ਗਈ ਆ।
ਤੈਨੂੰ ਮੈਂ ਉਦਣ ਵੀ ਸਮਝਾਇਆ ਕਿ ਜੱਸ ਦਾ ਖਾਸ ਧਿਆਨ ਰੱਖੀਂ, ਤੈਨੂੰ ਸਮਝ ਨਹੀਂ ਆਉਂਦੀ? ਨਾਲੇ ਆ ਜਿਹੜੀ ਵਰੀ ਪਾਈ ਏ ਨਾ, ਇਹਨੂੰ ਬਦਲ ਲੈ ਹੁਣ, ਕੋਈ ਢੰਗ ਦੇ ਕੱਪੜੇ ਪਾ ਲੈ। ਨਾਲੇ ਇਹ ਬਹੁਤ ਮਹਿੰਗੀ ਏ, ਕੋਈ ਢੰਗ ਦੇ ਕੱਪੜੇ ਪਾ ਕੇ ਤੇ ਕੰਮ ਵੱਲ ਧਿਆਨ ਦੇ ਦੇ।
ਕੋਈ ਗੱਲ ਨਹੀਂ ਮੰਮੀ, ਮੇਰਾ ਥੋੜਾ ਜਿਹਾ ਕੰਮ ਰਹਿ ਗਿਆ, ਮੈਂ ਇਹ ਕੰਮ ਨਿਬੇੜ ਕੇ ਤੇ ਮੈਂ ਕੱਪੜੇ ਬਦਲ ਲੈਂਦੀ ਆ।
ਭਾਂਡੇ ਹੁਣ ਚੰਗੀ ਤਰ੍ਹਾਂ ਹੱਥ ਮਾਰਦੀਂ ਭਾਂਡਿਆਂ ਨੂੰ, ਇਹ ਨਾ ਇਹ ਵਿੱਚ ਜੂਠ ਰਹਿ ਜੇ।
ਕੋਈ ਗੱਲ ਨਹੀਂ ਮੰਮੀ, ਮੈਂ ਚੰਗੀ ਤਰ੍ਹਾਂ ਸਾਫ਼ ਕਰ ਦਾਂਗੀ।
ਚੰਗਾ।
ਨਾਲ ਤਾਂ ਸਵੇਰ ਦੇ ਸਾਰੇ ਕੰਮ ਕਰੀ ਜਾਂਦੀ ਆ, ਨਾਲੇ ਮੰਮੀ ਫੇਰ ਬੋਲੀ ਜਾਂਦੇ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਮੈਂ ਗਲਤੀ ਕਿੱਥੇ ਕਰੀ ਜਾਂਦੀ ਆ। ਇੱਕ ਤਾਂ ਮੈਨੂੰ ਜੱਸ ਦਾ ਨਹੀਂ ਪਤਾ ਲੱਗਦਾ ਹੈਗਾ, ਚੰਗੀ ਭਲੀ ਸਵੇਰੇ ਚਾਹ ਦਿੱਤੀ ਹੈ। ਸੱਚੀ ਅੱਜ ਤਾਂ ਮੇਰਾ ਦਿਮਾਗ ਖਰਾਬ ਹੋਇਆ ਪਿਆ, ਮੈਂ ਕੀ ਕਰਾਂ? ਇਹਨਾਂ ਨੂੰ ਆ ਲੈਣ ਦਿਓ, ਇਹਨਾਂ ਨਾਲ ਕਰਦੀ ਆ ਗੱਲ ਕਿ ਨਾਲ ਤਾਂ ਸਾਰੇ ਕੰਮ ਕਰ ਲਏ ਤੇ ਮੰਮੀ ਫੇਰ ਮੈਨੂੰ ਬੋਲੀ ਜਾਂਦੇ ਨੇ ਕਿ ਤੈਨੂੰ ਕੁਝ ਨਹੀਂ ਪਤਾ ਲੱਗਦਾ ਹੈਗਾ।
ਲੈ ਤੂੰ ਇੱਥੇ ਬੈਠੀ ਬੈੱਡ ਚੜ੍ਹ ਕੇ, ਨਾਲ ਤੂੰ ਜੱਸ ਦੇ ਕਮਰੇ 'ਚ ਕੀ ਕਰਦੀ ਐ? ਆਪਣੇ ਕਮਰੇ 'ਚ ਬਹਿ। ਤੈਨੂੰ ਮੈਂ ਕੱਪੜੇ ਬਦਲਣ ਨੂੰ ਕਿਹਾ ਸੀ।
ਮੰਮੀ, ਮੈਂ ਕੱਪੜੇ ਬਦਲਣ ਨਹੀਂ ਆਈ ਸੀ, ਮਾੜਾ ਫੋਨ ਆ ਗਿਆ ਸੀ, ਮੈਂ ਇੱਥੇ ਬੈਠੀ ਫੋਨ ਸੁਣਨ ਲੱਗ ਗਈ।
ਚੱਲ ਉੱਠ ਉੱਧਰ ਕੱਪੜੇ ਬਦਲ ਚੱਲ।
ਠੀਕ ਹੈ ਮੰਮੀ, ਕੋਈ ਨਾ, ਮੈਂ ਬਦਲਦੀ ਹਾਂ।
ਚੱਲ ਫਟਾਫਟ ਕੱਪੜੇ ਬਦਲ ਕੇ ਆ ਜਾ, ਕੰਮ ਬਹੁਤ ਪਏ ਨੇ ਕਰਨ ਵਾਲੇ। ਲੈ ਮੈਂ ਲਸਣ ਗੰਢਾ ਛਿੱਲ ਲਾਂ ਓਨੇ ਨੂੰ।
ਲੈ ਲੈ, ਮੇਰੀ ਭੈਣ ਚਲਾਉਣ ਲੱਗ ਗਈ ਸਕੂਟਰੀ, ਹੈਂ?
ਹੋਰ ਵੀਰੇ, ਤੁਸੀਂ ਤਾਂ ਮੈਨੂੰ ਛੱਡਣ ਨਹੀਂ ਗਏ ਅੱਜ।
ਨਾਲੇ ਦੇਖ ਕੇ ਚਲਾਇਆ ਕਰ, ਕਿਤੇ ਸੱਟ ਸੁੱਟ ਨਾ ਖਾ ਲਈਂ।
ਕੋਈ ਨਾ, ਕਿਤੇ ਨਹੀਂ ਮੈਨੂੰ ਸੱਟ ਸੁੱਟ ਲੱਗਦੀ ਹੈਗੀ।
ਅੱਜ ਤੁਸੀਂ ਮੈਨੂੰ ਲੇਟ ਕਰਤਾ।
ਤੈਨੂੰ ਪਤਾ ਤਾਂ ਹੈ ਭੈਣੇ, ਪਹਿਲਾਂ ਛੁੱਟੀਆਂ ਮਿਲ ਰਹੀ ਸੀ ਵਿਆਹ ਕਰਕੇ, ਹੁਣ ਤਾਂ ਕੰਮ ਤੇ ਜਾਣਾ ਪੈਣਾ ਨਾ।
ਬਸ ਵੀਰੇ, ਹੁਣ ਤੇਰਾ ਵਿਆਹ ਹੋ ਗਿਆ, ਹੁਣ ਤੈਨੂੰ ਕਿੱਥੇ ਤੇਰੀ ਛੋਟੀ ਭੈਣ ਯਾਦ ਆਣੀ। ਅੱਗੇ ਤੁਸੀਂ ਮੈਨੂੰ ਰੋਜ਼ ਕਾਲਜ ਛੱਡ ਕੇ ਆਉਂਦੇ ਸੀਗੇ, ਪਤਾ ਅੱਜ ਤੁਸੀਂ ਕਮਾਲ ਹੀ ਕਰਤੀ। ਅੱਜ ਉਹੀ ਮੇਰਾ ਸਾਰਾ ਦਿਨ ਮੂਡ ਖਰਾਬ ਕਰ ਛੱਡਿਆ ਭਾਬੀ ਨੇ, ਨਾ ਮੈਨੂੰ ਚਾਹ ਪੁੱਛੀ, ਨਾ ਮੈਨੂੰ ਰੋਟੀ ਪੁੱਛੀ, ਉੱਤੋਂ ਤੁਸੀਂ ਮੈਨੂੰ ਛੱਡਣ ਨਹੀਂ ਗਏ ਹੈਗੇ। ਪਤਾ ਕਿੰਨੀ ਮੁਸ਼ਕਲ ਨਾਲ ਗਈ ਆ ਮੈਂ ਕਾਲਜ, ਇੰਨਾ ਧੂੰਆਂ ਸੀਗਾ ਜੀਰੀਆਂ ਦੇ ਕਰਕੇ, ਇੰਨੀ ਔਖੀ ਚਲਾ ਕੇ ਗਈ ਆ ਮੈਂ ਸਕੂਟੀ।
ਚੱਲ ਕੋਈ ਗੱਲ ਨਹੀਂ ਭੈਣੇ, ਆਪਾਂ ਘਰੇ ਜਾ ਕੇ ਕਰਦੇ ਹਾਂ ਗੱਲ, ਅੰਦਰ ਜਾ ਕੇ ਨਾ।
ਆ ਜਾ ਵੀਰੇ। ਵੀਰੇ, ਹੁਣ ਅੱਗੇ ਤੋਂ ਨਾ ਇਦਾਂ ਕਰੀ ਚੰਗਾ। ਮੈਨੂੰ ਰੋਜ਼ ਛੱਡ ਕੇ ਆਉਣਾ, ਚਾਹੇ ਲੇਟ ਹੋਵੇ, ਕੁਛ ਮਰਜ਼ੀ ਹੋਵੇ, ਮੈਂ ਨਹੀਂ ਲੇਟ ਹੋਣੀ ਚਾਹੀਦੀ।
ਨਾ, ਨਾ, ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣੇ।
ਤੁਸੀਂ ਅੱਜ ਕਿਵੇਂ ਤਿਆਰ ਹੋਏ ਬੈਠੇ ਹੋ?
ਅੱਜ ਮੈਂ ਕਿਤੇ ਜਾਣਾ ਸੀਗਾ, ਮੇਰੇ ਯਾਰਾਂ ਦੋਸਤਾਂ ਨਾਲ ਕਿਤੇ ਮੈਂ ਕੰਮ ਤੇ ਜਾ ਕੇ ਆਉਣਾ।
ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਕੀ ਗੱਲ ਕਰਨੀ ਸੀ?
ਮੈਂ ਤਾਂ ਬੇਬੇ ਹੋਰਾਂ ਤੇ ਜੱਸ ਬਾਰੇ ਗੱਲ ਕਰਨੀ ਸੀ।
ਹਾਂ, ਦੱਸ।
ਨਾਲ ਤਾਂ ਮੈਂ ਸਾਰੇ ਘਰ ਦੇ ਕੰਮ ਕਰੀ ਜਾਂਦੀ ਆ, ਨਾਲੇ ਜੱਸ ਜਿਵੇਂ ਕਹਿੰਦੀ ਮੈਂ ਜੱਸ ਨਾਲ ਉਵੇਂ ਹੀ ਚੱਲਦੀ ਆ। ਮੈਂ ਕਦੀ ਜੱਸ ਨੂੰ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ, ਨਾ ਹੀ ਕਦੀ ਮੈਂ ਮੰਮੀ ਦਾ ਕੋਈ ਕਹਿਣਾ ਮੋੜਿਆ। ਪਰ ਪਤਾ ਨਹੀਂ ਕਿਉਂ ਨਾ ਤਾਂ ਮੰਮੀ ਮੇਰੇ ਨਾਲ ਸਿੱਧੇ ਮੂੰਹ ਗੱਲ ਕਰਦੀ ਤੇ ਨਾ ਹੀ ਜੱਸ ਮੇਰੇ ਨਾਲ ਸਿੱਧੇ ਮੂੰਹ ਗੱਲ ਕਰਦੀ ਹੈ।
ਨਹੀਂ, ਤੈਨੂੰ ਤਾਂ ਉਹੀ ਲੱਗ ਰਿਹਾ, ਬੇਬੇ ਦਾ ਸੁਭਾਅ ਤਾਂ ਬਹੁਤ ਵਧੀਆ ਆ। ਤੇ ਬਾਕੀ ਰਹੀ ਜੱਸ ਦੀ ਗੱਲ, ਤੇ ਜੱਸ ਨੂੰ ਮੈਂ ਆਪੇ ਸਮਝਾ ਲੂੰਗਾ, ਤੂੰ ਉਹਦੀ ਟੈਨਸ਼ਨ ਨਾ ਲੈ।
ਮੈਂ ਤਾਂ ਐਂ ਕਹਿੰਦੀ ਸੀ ਵੀ ਜੇ ਤੁਸੀਂ ਬੇਬੇ ਤੇ ਜੱਸ ਨਾਲ ਇੱਕ ਵਾਰੀ ਗੱਲ ਕਰ ਲੈਂਦੇ।
ਚੱਲ ਕੋਈ ਗੱਲ ਨਹੀਂ, ਮੈਂ ਉਹਨਾਂ ਨਾਲ ਇੱਕ ਵਾਰੀ ਗੱਲ ਕਰ ਲੂੰਗਾ। ਤੇ ਹੁਣ ਮੈਨੂੰ ਥੋੜ੍ਹਾ ਜਿਹਾ ਕੰਮ ਹੈ ਤੇ ਮੈਂ ਚੱਲਿਆ, ਚੰਗਾ? ਤੇ ਮੈਂ ਆ ਕੇ ਗੱਲ ਕਰਦਾ ਉਹਨਾਂ ਨਾਲ।
ਚਲੋ ਠੀਕ ਹੈ।
ਠੀਕ।
ਚਲੋ ਠੀਕ ਹੈ, ਤੁਸੀਂ ਫਿਰ ਟਾਈਮ ਨਾਲ ਆ ਜਾਇਓ, ਠੀਕ ਹੈ? ਹਾਂ, ਠੀਕ ਹੈ।
ਓਕੇ ਓਕੇ, ਠੀਕ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਮੈਂ ਗੱਲ ਕਿਹਦੇ ਨਾਲ ਕਰਾਂ। ਜੇ ਇਹਨਾਂ ਨੂੰ ਦੱਸਿਆ ਤਾਂ ਇਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ ਹੈਗੀ। ਜੇ ਮੰਮੀ ਨੂੰ ਮੈਂ ਪੁੱਛਦੀ ਹਾਂ ਕਿ ਮੇਰੀ ਗਲਤੀ ਕਿੱਥੇ ਹੈ, ਮੈਨੂੰ ਇਹ ਤਾਂ ਦੱਸ ਦਿਓ, ਮੰਮੀ ਨਹੀਂ ਮੈਨੂੰ ਤਾਂ ਕੁਝ ਦੱਸਦੇ ਹੈਗੇ। ਨਾ ਮੈਂ ਜੱਸ ਨੂੰ ਕੁਝ ਕਹਿ ਸਕਦੀ ਹਾਂ, ਜੱਸ ਤਾਂ ਪਹਿਲਾਂ ਨਹੀਂ ਮੇਰੇ ਨਾਲ ਸਿੱਧੇ ਮੂੰਹ ਨਾਲ ਗੱਲ ਕਰਦੀ। ਜਿਸ ਦਿਨ ਦੀ ਮੈਂ ਆਈ ਹਾਂ ਉਸ ਦਿਨ ਜੱਸ ਮੇਰੇ 'ਚ ਕੋਈ ਨਾ ਕੋਈ ਨੁਕਸ ਕੱਢੀ ਜਾਂਦੀ ਹੈ।
ਇੱਥੇ ਬੈਠੀ ਕੀ ਕਰਦੀ ਆ?
ਕੁਛ ਨਹੀਂ ਮੰਮੀ, ਮੈਂ ਤਾਂ ਕੀ ਕਰਨਾ ਹੈ, ਬਸ ਮੈਂ ਇਹੀ ਸੋਚਦੀ ਸੀ।
ਕੀ ਕਰਦੀ ਸੀ ਮੁੰਡੇ ਨਾਲ ਗੱਲਾਂ? ਤੈਨੂੰ ਐ ਮੁੰਡਾ ਤੇਰੀਆਂ ਗੱਲਾਂ 'ਚ ਆ ਜਾਊਗਾ? ਮੁੰਡਾ ਮੇਰੇ ਤੋਂ ਬਾਹਰ ਨਹੀਂ ਹੈਗਾ।
ਨਾ ਮੰਮੀ, ਮੈਂ ਤਾਂ ਕੋਈ ਗੱਲ ਨਹੀਂ ਕੀਤੀ ਉਹਨਾਂ ਨਾਲ।
ਮੈਂ ਸਾਰਾ ਕੁਝ ਸੁਣਦੀ ਸੀ ਉਰੇ ਕਿ ਤੂੰ ਉਹਨੂੰ ਕੀ ਸਿਖਾਉਣ ਲੱਗੀ।
ਨਹੀਂ ਮੰਮੀ, ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਹੈਗੀ। ਮੈਂ ਤਾਂ ਬਸ ਐਂ ਕਹਿੰਦੀ ਸੀ ਕਿ ਆਪਾਂ ਪਿੰਡ ਜਾਣਾ ਏ। ਮੈਂ ਸਵੇਰੇ ਵੀ ਉਹਨਾਂ ਨੂੰ ਕਿਹਾ ਸੀ ਕਿ ਆਪਾਂ ਪਿੰਡ ਜਾਣਾ, ਮੈਂ ਤਾਂ ਇਹੀ ਗੱਲ ਕਰਦੀ ਸੀ।
ਤੂੰ ਰਹਿਣ ਦੇ, ਮੈਂ ਇੱਥੇ ਸਾਰਾ ਕੁਝ ਸੁਣ ਕੇ ਗਈ ਆ। ਤੂੰ ਉਹਦੇ ਕੰਨ ਭਰਨ ਲੱਗੀ ਸੀ।
ਮੰਮੀ ਤੁਹਾਨੂੰ ਵਹਿਮ ਹੋ ਗਿਆ ਮੰਮੀ, ਮੈਂ ਕੋਈ ਗੱਲ ਨਹੀਂ ਕੀਤੀ ਹੈਗੀ ਉਹਨਾਂ ਨਾਲ ਇਦਾਂ ਦੀ।
ਮੁੰਡਾ ਨਹੀਂ ਮੇਰੇ ਤੋਂ ਬਾਹਰ ਹੈਗਾ। ਤੈਨੂੰ ਐ ਮੈਂ ਕਮਲੀ ਆ ਕਿ ਮੈਨੂੰ ਕੁਝ ਨਹੀਂ ਪਤਾ? ਮੈਂ ਸਾਰਾ ਕੁਝ ਸੁਣ ਲਿਆ ਕਿ ਤੂੰ ਮੁੰਡੇ ਨੂੰ ਕੀ ਕਹਿੰਦੀ ਸੀ।
ਮੰਮੀ, ਨਾਲ ਤਾਂ ਮੈਂ ਸਾਰੇ ਕੰਮ ਕਰੀ ਜਾਂਦੀ ਆ, ਨਾਲੇ ਤੁਸੀਂ ਮੈਨੂੰ ਸਾਰੇ ਜਾਣੇ ਬੋਲੀ ਜਾਂਦੇ ਹੋ। ਹੋਰ ਮੈਂ ਕਰਾਂ ਤੇ ਕਰਾਂ ਕੀ? ਮੈਨੂੰ ਦੱਸੋ ਤਾਂ ਸਹੀ ਕਿ ਮੇਰੀ ਗਲਤੀ ਕਿੱਥੇ ਹੈ।
ਗਲਤੀ ਤੇਰੀ ਨਹੀਂ ਕੁੜੇ, ਗਲਤੀ ਤਾਂ ਸਾਡੀ ਏ ਜਿਹੜੇ ਅਸੀਂ ਤੈਨੂੰ ਲਾਲਚ 'ਚ ਵਿਆਹ ਲਿਆਏ। ਨਾ ਤੁਸੀਂ ਦਿੱਤਾ ਕੁਛ, ਨਾ ਸਾਡੀ ਕੋਈ ਬਰਾਤ ਦੀ ਸੇਵਾ ਕੀਤੀ, ਨਾ ਤੇਰੇ ਮਾਪਿਓ ਨੇ ਸਾਨੂੰ ਕੁਛ ਪਾਇਆ ਲਾਇਆ। ਗਲਤੀ ਤਾਂ ਸਾਡੀ ਏ।
ਮੰਮੀ, ਇਹ ਗੱਲ ਅਸੀਂ ਪਹਿਲਾਂ ਵਿਚੋਲੇ ਨਾਲ ਕੀਤੀ ਹੋਈ ਸੀ, ਗੱਲ ਖੋਲੀ ਹੋਈ ਸੀ ਮੇਰੀ ਮਾਂ-ਬਾਪ ਨੇ ਪਹਿਲਾਂ ਹੀ। ਤੁਸੀਂ ਉਦੋਂ ਦੇਖ ਕੇ ਕਰਨਾ ਸੀ ਮੰਮੀ, ਹੁਣ ਤਾਂ ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਬਣਦਾ ਹੈਗਾ।
ਆਪਣੀ ਧੀ ਭੈਣ ਨੂੰ ਤਾਂ ਹਰੇਕ ਕੋਈ ਕੁੜੀ ਜਿੰਨੇ ਜੋਗਾ ਹੁੰਦਾ ਦੇ ਕੇ ਤੋਰਦਾ। ਤੇਰੇ ਨੰਗਾ ਪੇਕਿਆਂ ਨੇ ਕੀ ਦਿੱਤਾ? ਕੁਛ ਵੀ ਨਾ। ਕੁਛ
ਮੰਮੀ, ਜਿੰਨੇ ਜੋਗੇ ਮੇਰੇ ਮਾਂ-ਬਾਪ ਹੈਗੇ ਸੀ ਉਹਨਾਂ ਨੇ ਬਹੁਤ ਵਧੀਆ ਕਰਤਾ।
ਹੋਰ ਤਾਂ ਉਹ ਕੁਛ ਨਹੀਂ ਕਰ ਸਕਦੇ ਹੁਣ।
ਲੋਕਾਂ ਦੇ ਇੰਨਾ ਕੁਛ ਆਉਂਦਾ ਹੈ, ਉਲਟਾ ਕੰਮ ਤੈਨੂੰ ਨਹੀਂ ਕੋਈ ਚੱਜ ਦਾ ਆਉਂਦਾ। ਝਾੜੂ ਦੇਖ ਕਿਵੇਂ ਖਿੰਡਾਨ ਖਿੰਡਿਆ ਪਿਆ, ਭਾਂਡੇ ਤੂੰ ਨਹੀਂ ਚੱਜ ਦੇ ਧੋਂਦੀ, ਰੋਟੀ ਟੁੱਕ ਤੈਨੂੰ ਨਹੀਂ ਕਰਨਾ ਆਉਂਦਾ। ਕੀ ਕਰਦੀ ਕੀ ਤੂੰ ਸਾਰਾ ਦਿਨ? ਸਾਰਾ ਦਿਨ ਮੁੰਡੇ ਦੇ ਕੰਨ ਭਰਨ ਤੇ ਰਹਿਨੀ ਐ।
ਪਤਾ ਨਹੀਂ ਕਿਉਂ ਮੇਰੇ ਕੰਮ 'ਚ ਕੋਈ ਨਾ ਕੋਈ ਨੁਕਸ ਕੱਢੀ ਜਾਂਦੇ ਹੋ, ਪਤਾ ਨਹੀਂ ਤੁਹਾਨੂੰ ਕੀ ਵਹਿਮ ਹੋ ਗਿਆ ਕੀ ਨਹੀਂ।
ਇਹ ਤੇਰੇ ਸਹੁਰੇ ਨੇ ਕੁੜੇ, ਤੇਰੇ ਪੇਕੇ ਨਹੀਂ ਹੈਗੇ। ਇੱਥੇ ਤੈਨੂੰ ਸਹੁਰਿਆਂ ਹਿਸਾਬ ਨਾਲ ਚੱਲਣਾ ਪੈਣਾ। ਇੱਥੇ ਵਸਦਿਆਂ ਦਾ ਘਰ ਹੈ, ਕੋਈ ਨਾ ਕੋਈ ਆਇਆ ਰਹਿੰਦਾ ਹੈ। ਘਰ ਦਾ ਹਾਲ ਤਾਂ ਦੇਖ ਲੈ ਤੂੰ, ਅਗਲਾ ਕਹਿੰਦਾ ਕੱਲ ਵਿਆਹ ਕੇ ਲਿਆਂਦੀ, ਘਰ ਦਾ ਹਾਲ ਦੇਖੋ ਤੁਹਾਡੇ ਦਾ। ਜਦੋਂ ਤੂੰ ਨਹੀਂ ਸੀ ਆਈ, ਸਾਡਾ ਘਰ ਚਮਚਮ ਕਰਦਾ ਸੀ। ਜਿੱਦਣ ਦੀ ਤੂੰ ਆਈ, ਸਾਡੇ ਘਰ ਦਾ ਹਾਲ ਦੇਖ ਕੀ ਹੋ ਗਿਆ। ਨੀ ਇੱਥੇ ਹੁਣ ਸੁੰਨ ਜਿਹੀ ਬਣੀ ਕਿਉਂ ਬੈਠੀ ਐ? ਜਾ ਉੱਠ ਕੇ ਕੋਈ ਕੰਮ ਧੰਦਾ ਕਰ ਲੈ। ਸਾਰੇ ਕੰਮ ਤੈਨੂੰ ਦੱਸਣੇ ਪੈਂਦੇ ਨੇ, ਆਪ ਤਾਂ ਤੈਨੂੰ ਕੁਛ ਪਤਾ ਨਹੀਂ ਲੱਗਦਾ।
ਮੰਮੀ, ਮੈਂ ਸਾਰੇ ਕੰਮ ਕਰੀ ਜਾਂਦੀ ਹਾਂ, ਤੁਸੀਂ ਪਤਾ ਨਹੀਂ ਕਿਉਂ ਬਾਰ-ਬਾਰ ਮੈਨੂੰ ਇੱਕੋ ਹੀ ਗੱਲ ਕਹੀ ਜਾਂਦੇ ਹੋ, ਇੱਕੋ ਗੱਲ ਕਹੀ। ਮੈਂ ਕਿਹੜਾ ਨਿਆਣੀ ਆ ਕਿ ਮੈਨੂੰ ਕੰਮ ਦਿਖਦੇ ਨਹੀਂ ਹੈਗੇ?
ਚੱਲ ਨੀ ਤੂੰ ਮੇਰੇ ਨਾਲ ਜ਼ਬਾਨ ਨਾ ਚਲਾ, ਚੱਲ ਜਾ ਕੇ ਕੰਮ ਕਰ ਜਾ ਕੇ। ਕਿ ਉਹ ਆਈ ਪੱਲੇ ਪਈ ਇਹ, ਨਾ ਕੋਈ ਕੰਮ ਨਾ ਧੰਦਾ ਇਹਨੂੰ, ਸਾਰਾ ਦਿਨ ਵਿਹਲੀ। ਜਵਾਬ ਬੜੇ ਦੇਣੇ ਹੁੰਦੇ ਇਹਨੂੰ ਅੱਗੋਂ ਆਪਦੇ ਵੱਡੇ ਨੂੰ, ਕਿ ਮੇਰੇ ਤੋਂ ਵੱਡੀ ਮੇਰੀ ਮਾਂ, ਮੈਂ ਸੋਚ ਕੇ ਦਵਾਂ। ਆਪਣੇ ਪੇਕੇ ਵੀ ਐਂ ਜਵਾਬ ਦਿੰਦੀ ਸੀ।
ਮੰਮੀ, ਕੀ ਗੱਲ ਹੋ ਗਈ? ਕੀ ਕੀ ਰੌਲਾ ਪਾਇਆ ਤੁਸੀਂ ਸਵੇਰੇ ਸਵੇਰੇ ਹੀ? ਮੇਰੀ ਸਾਰੀ ਨੀਂਦ ਖਰਾਬ ਕਰਤੀ। ਛੁੱਟੀ ਸੀ, ਮੈਂ ਕਿਹਾ ਆਰਾਮ ਨਾਲ ਉੱਠਾਂਗੀ, ਪਤਾ ਨਹੀਂ ਕੀ ਰੌਲਾ ਪਾ ਰੱਖਿਆ, ਕੀ ਹੋ ਗਿਆ?
ਰੌਲਾ ਕੀ ਪਾਣਾ, ਤੇਰੇ ਵੀਰੇ ਦੇ ਕੰਨ ਭਰਦੀ ਸੀ।
ਕਹਿੰਦੀ ਸੀ?
ਬਥੇਰਾ ਕੁਛ ਕਹਿੰਦੀ ਸੀ। ਉਹ ਤਾਂ ਸਾਡਾ ਮੁੰਡਾ ਹੀ ਸਿਆਣਾ ਜਿਹਨੇ ਉਹਦੀ ਸੁਣੀ ਨਹੀਂ ਹੈਗੀ।
ਉਹ ਕਾਹਨੂੰ ਮੰਮੀ, ਤੈਨੂੰ ਨਾ ਉਹਨੂੰ ਕਹਿਣਾ ਨਹੀਂ ਆਉਂਦਾ ਹੈਗਾ ਚੰਗੀ ਤਰ੍ਹਾਂ। ਉਹਦੇ ਚੰਗੀ ਤਰ੍ਹਾਂ ਕੰਨ ਖਿੱਚ, ਫੇਰ ਉਹਨੂੰ ਪਤਾ ਲੱਗੂਗਾ ਕਿ ਸੱਸ ਹੁੰਦੀ ਕੀ ਹੈ।
ਉਹ ਪੁੱਤ, ਮੈਂ ਬਥੇਰਾ ਕੁਛ ਕਿਹਾ, ਹਜੇ ਵੀ ਉਹ ਬੇਸ਼ਰਮ ਹੀ ਹੋਏਗੀ ਜੇ ਹਜੇ ਵੀ ਨਾ ਮੰਨੀ ਤਾਂ।
ਕੋਈ ਨਾ ਮੰਮੀ, ਫਿਰ ਮੈਨੂੰ ਐ ਲੱਗਦਾ ਮੈਨੂੰ ਆਪਦੇ ਹਿਸਾਬ ਦੇ ਨਾਲ ਗੱਲ ਕਰਨੀ ਪਊਗੀ। ਜੇ ਐਂ ਚੱਲਦਾ ਰਿਹਾ ਨਾ, ਫਿਰ ਤਾਂ ਉਹ ਵੀਰੇ ਨੂੰ ਸਾਡੇ ਤੋਂ ਅੱਡ ਕਰ ਦੂਗੀ।
ਲੈ, ਐ ਕਿਵੇਂ ਅੱਡ ਕਰ ਦੂਗੀ? ਐ ਨਹੀਂ ਅੱਡ ਕਰਦੀ, ਜਿੰਨਾ ਚਿਰ ਮੈਂ ਬੈਠੀ ਆ ਕੁਛ ਨਹੀਂ ਹੋਣ ਦਿੰਦੀ ਮੈਂ। ਤੇਰੀ ਮਾਂ ਦਾ ਤੈਨੂੰ ਪਤਾ ਹੀ ਹੈ।
ਮੰਮੀ, ਤੂੰ ਤਾਂ ਕਹਿਨੀ ਐ ਕਿ ਮੈਂ ਹੈਗੀ ਆ, ਟਾਈਮ ਬਦਲਦੇ ਤਾਂ ਕੁਛ ਨਹੀਂ ਪਤਾ ਲੱਗਦਾ, ਕੁਛ ਵੀ ਹੋ ਸਕਦਾ ਹੈ। ਜਿਹੜੇ ਹਿਸਾਬ ਨਾਲ ਤੂੰ ਕਹਿ ਰਹੀ ਨਾ ਉਹ ਵੀਰੇ ਦੇ ਕੰਨ ਭਰਦੀ ਐ, ਤਾਂ ਇੱਥੇ ਫਿਰ ਟਾਈਮ ਨਹੀਂ ਲੱਗਣਾ ਹੈਗਾ। ਦੇਖੀ ਫਿਰ ਸਾਡੇ ਘਰ ਦਾ ਮਾਹੌਲ ਕਿਹੋ ਜਿਹਾ ਹੋਊਗਾ। ਜਿੰਨੀ ਛੇਤੀ ਹੋ ਸਕਦਾ ਟਾਈਮ ਸਾਂਭ ਲਓ।
ਕੋਈ ਨਾ ਧੀਏ, ਮੈਂ ਕਰਦੀ ਆਂ ਆਪਣੇ ਮੁੰਡੇ ਨਾਲ ਗੱਲ, ਐ ਨਹੀਂ ਮੈਂ ਅੱਡ ਹੋਣ ਦਿੰਦੀ, ਟੈਨਸ਼ਨ ਨਾ ਲੈ ਤੂੰ।
ਹੋਰ ਮੰਮੀ, ਕਰਨੀ ਪੈਣੀ ਐ, ਪਤਾ ਐ ਨਹੀਂ ਸਰਨਾ ਹੈਗਾ। ਨਾਲੇ ਸੱਚ ਮੰਮੀ, ਮੈਂ ਇੱਕ ਹੋਰ ਗੱਲ ਪੁੱਛਦੀ ਸੀ, ਮੇਰਾ ਤਾਂ ਨਾ ਇਸ ਘਰ 'ਚ ਦਮ ਜਿਹਾ ਘੁੱਟਣ ਲੱਗ ਗਿਆ ਸੀ, ਆਪਣੇ ਨਵੇਂ ਘਰ 'ਚ ਕਦੋਂ ਜਾਵਾਂਗੇ?
ਕੋਈ ਨਾ ਧੀਏ, ਚੱਲਾਂਗੇ, ਕੋਈ ਨਾ।
ਚੱਲ ਠੀਕ ਹੈ ਮੰਮੀ, ਮੈਂ ਹੁਣ ਪੜ੍ਹਦੀ ਆ ਜਾ ਕੇ, ਹੁਣ ਨਾ ਤੁਸੀਂ ਰੌਲਾ ਪਾਇਓ, ਹੁਣ ਨਾ ਮੈਨੂੰ ਤੰਗ ਕਰਿਓ।
ਚੱਲ ਕੋਈ ਨਾ ਧੀਏ, ਮੈਂ ਵੀ ਤੇਰੀ ਤਾਈ ਵੱਲ ਜਾ ਕੇ ਆਉਂਦੀ।
ਠੀਕ ਹੈ।
ਆਪਣਾ ਗੇਟ ਜਿਹਾ ਕਿਵੇਂ ਖੜਕਿਆ? ਮੈਨੂੰ ਲੱਗਦਾ ਮੰਮੀ ਕਿਤੇ ਗਏ ਨੇ। ਹਾਏ, ਕੰਮ ਤਾਂ ਇੰਨੇ ਸਾਰੇ ਪਏ ਨੇ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕੰਮ ਕਰਾਂ ਕਿਵੇਂ। ਕੱਲੀ ਜਾਣੀ ਆ, ਮੰਮੀ ਵੀ ਚਲੇ ਗਏ। ਇਦਾਂ ਕਰਦੀ ਆ, ਸੱਚ ਜੱਸ ਨੂੰ ਛੁੱਟੀ ਹੈ, ਜੱਸ ਨੂੰ ਕਹਿੰਦੀ ਆ ਕਿ ਮੇਰੇ ਨਾਲ ਕੰਮ ਕਰਵਾਵੇ, ਸੁੱਤੀ ਪਈ ਉਹ।
ਜੱਸ, ਕੀ ਕਰਦੀ ਆ?
ਦੇਖਦਾ ਨਹੀਂ ਹੈਗਾ, ਪੜ੍ਹਦੀ ਪਈ ਆ, ਹੋਰ ਮੈਂ ਕੀ ਕਰਨਾ?
ਭੈਣ ਬਣ ਕੇ ਥੋੜਾ ਜਿਹਾ ਮੇਰੇ ਨਾਲ ਕੰਮ ਕਰਵਾ ਦੇ।
ਲੈ ਭਾਬੀ, ਕੀ ਗੱਲਾਂ ਕਰਦੇ ਹੋ, ਕੰਮ ਉਹ ਵੀ ਮੈਂ?
ਪਲੀਜ਼, ਥੋੜਾ ਜਿਹਾ ਭੈਣ ਬਣ ਕੇ ਕੰਮ ਕਰਵਾ ਦੇ ਮੇਰੇ ਨਾਲ।
ਨਾ, ਨਾ ਭਾਬੀ।
ਸਾਰੇ ਕੰਮ ਪਏ ਆ, ਦੇਖੀ ਮੰਮੀ ਪਤਾ ਨਹੀਂ ਕਿੱਧਰ ਲੰਘ ਗਏ, ਬਹੁਤ ਸਾਰੇ ਕੰਮ ਪਏ ਆ। ਮੈਨੂੰ ਐ ਸੀ ਤੂੰ ਥੋੜਾ ਜਿਹਾ ਕਰਵਾ ਦੇ, ਬਾਕੀ ਮੈਂ ਸਾਰਾ ਕਰ ਲਾਂਗੀ ਜੱਸ।
ਭਾਬੀ, ਮੇਰੀ ਇੱਕ ਛੁੱਟੀ ਹੁੰਦੀ ਹੈ, ਮੈਂ ਉਹਦੇ 'ਚ ਆਰਾਮ ਕਰਨਾ ਹੁੰਦਾ, ਨਾ ਕਿ ਮੈਂ ਕੰਮ ਕਰਨ ਵਾਸਤੇ ਛੁੱਟੀ ਕਰਦੀ ਹਾਂ, ਠੀਕ ਹੈ? ਤੁਸੀਂ ਜਾ ਕੇ ਸਾਰੇ ਕੰਮ ਆਪਦੀ ਨਿਬੇੜ ਲਓ, ਨਾਲੇ ਵੈਸੇ ਵੀ ਮੈਂ ਤੁਹਾਡੀ ਨੌਕਰ ਨਹੀਂ ਲੱਗੀ ਹੈਗੀ, ਤੁਹਾਨੂੰ ਕਾਹਦੇ ਵਾਸਤੇ ਲੈ ਕੇ ਆਏ ਆ ਅਸੀਂ ਇੱਥੇ?
ਜੱਸ, ਮੈਂ ਕੱਲ ਦੀ ਲੱਗੀ ਪਈ ਆ, ਤੈਨੂੰ ਪਤਾ ਕੱਲ ਕਿੰਨਾ ਕੰਮ ਸੀ ਘਰੇ। ਤੂੰ ਇੱਕ ਵਾਰ ਮੇਰੇ ਨਾਲ ਥੋੜਾ ਜਿਹਾ ਕੰਮ ਕਰਵਾ ਦੇ, ਉਸ ਤੋਂ ਬਾਅਦ ਮੈਂ ਆਪੇ ਕਰ ਲੂੰਗੀ, ਦੁਪਹਿਰ ਦਾ ਵੀ ਕਰ ਲੂੰਗੀ, ਮੈਂ ਰਾਤ ਦਾ ਵੀ ਕਰ ਲੂੰਗੀ।
ਭਾਬੀ, ਫਿਰ ਮੈਂ ਕੀ ਕਰਾਂ? ਮੰਮੀ ਨੇ ਸਾਰੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਹੈ, ਠੀਕ ਹੈ, ਕੰਮਾਂ ਦੀ। ਉਹ ਤੁਸੀਂ ਆਪਦਾ ਜਿੱਦਾਂ ਦੇਖਣਾ ਉਹ ਤੁਸੀਂ ਦੇਖੋ। ਮੈਂ ਤਾਂ ਅੱਜ ਤੱਕ ਨਾ ਇਸ ਘਰ 'ਚ ਕੰਮ ਕੀਤਾ ਤੇ ਨਾ ਮੈਂ ਕਰਾਂ, ਠੀਕ ਹੈ? ਆਪਦੇ ਸਾਰੇ ਕੰਮ ਨਿਬੇੜ ਲਓ। ਨਾਲੇ ਹਾਂ ਸੱਚ, ਇੱਕ ਗੱਲ ਹੋਰ, ਮੈਨੂੰ ਇੱਕ ਕੱਪ ਚਾਹ ਦੇ ਕੇ ਜਾਓ।
ਚੱਲ ਜੱਸ, ਤੇਰੀ ਮਰਜ਼ੀ ਹੈ, ਕੋਈ ਗੱਲ ਨਹੀਂ, ਮੈਂ ਕਰ ਲੈਂਦੀ ਹਾਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਜੱਸ ਨੂੰ ਹੋਇਆ ਕੀ ਹੈ। ਮੈਂ ਜਿੱਦੇ ਦੀ ਆਈ ਹਾਂ, ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ ਮੇਰੇ ਨਾਲ। ਦੱਸ ਕੀ ਸੀ ਜੇ ਥੋੜਾ ਜਿਹਾ ਕੰਮ ਕਰਵਾ ਦਿੰਦੀ। ਚੱਲ ਮਣਾ, ਕੰਮ ਤਾਂ ਕਰਨੇ ਹੀ ਪੈਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਬਹੁਤ ਛੋਟੀ ਜਿਹੀ ਅਸੀਂ ਕੋਸ਼ਿਸ਼ ਕੀਤੀ ਹੈ ਜੀ, ਬਹੁਤ ਹੀ ਪਿਆਰੀ ਤੁਹਾਡੇ ਲਈ ਵੀਡੀਓ ਸ਼ੂਟ ਕੀਤੀ ਹੈ, ਬਹੁਤ ਹੀ ਸੋਹਣੀ ਹੈ ਤੇ ਸਾਨੂੰ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਦੇ ਜ਼ਰੀਏ ਸਾਨੂੰ ਫੁੱਲ ਪਿਆਰ ਦਿਓਗੇ, ਸਾਡੀ ਫੁੱਲ ਸਪੋਰਟ ਕਰੋਗੇ।
ਐਂਡ ਸਾਨੂੰ ਕਾਫੀ ਸਾਰੇ ਮੈਸੇਜ ਆ ਰਹੇ ਸੀ ਕਾਫੀ ਦਿਨਾਂ ਤੋਂ, ਔਰ ਕਾਫੀ ਸਾਰੇ ਭੈਣ ਭਰਾ ਕਹਿ ਵੀ ਰਹੇ ਸੀ ਕਿ ਤੁਸੀਂ ਵਲੌਗ ਨਹੀਂ ਅਪਲੋਡ ਕਰ ਰਹੇ, ਕਿਉਂਕਿ ਅਸੀਂ ਕਿਸੇ ਹੋਰ ਕੰਮ ਵਿੱਚ ਬਿਜ਼ੀ ਹੋਏ ਪਏ ਸੀ। ਤੇ ਜਿਹੜੇ ਸਾਨੂੰ ਭੈਣਾਂ ਦੇ ਮੈਸੇਜ ਸਪੈਸ਼ਲੀ ਸਾਡੇ ਬੁਟੀਕ ਵਾਲੇ ਨੰਬਰ ਤੇ ਆ ਰਹੇ ਸੀ। ਤੇ ਦੇਖੋ, ਸਾਡੀ ਲਾਈਫ ਕੁਝ ਹੋਰ ਆ ਵਲੌਗਾਂ ਦੇ ਵਿੱਚ, ਸਾਨੂੰ ਕਾਫੀ ਸਾਰੀਆਂ ਭੈਣਾਂ ਦੇਖਦੀਆਂ ਨੇ ਤੇ ਕੁਝ ਭੈਣਾਂ ਨਾਲ ਸਹੁਰੇ ਪਰਿਵਾਰ ਦੇ ਵਿੱਚ ਜਿਹੜਾ ਸਹੀ ਵਤੀਰਾ ਨਨਾਣਾਂ ਵੱਲੋਂ, ਸੱਸਾਂ ਵੱਲੋਂ ਨਹੀਂ ਕੀਤਾ ਜਾ ਰਿਹਾ ਸੀ, ਤੇ ਉਹ ਕਾਫੀ ਉਹਨਾਂ ਦੇ ਜਿਹੜੇ ਲਾ ਲਓ ਵੀ ਇੱਕ ਦੂਜੇ ਨਾਲ ਕੋਈ ਗੱਲਬਾਤ ਹੋਈ ਜਿੱਦਾਂ, ਤੇ ਉਹਨਾਂ ਨੇ ਕਹਿੰਦੇ ਵੀ ਅਸੀਂ ਗੱਲ ਕੀਤੀ ਵੀ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ, ਤੇ ਸਾਡੇ ਨਾਲ ਜਦੋਂ ਉਹਨਾਂ ਨੇ ਗੱਲ ਕੀਤੀ ਤੇ ਉਹਨਾਂ ਨੇ ਸਪੈਸ਼ਲੀ ਕਿਹਾ ਵੀ ਅਸੀਂ ਵੀ ਤੁਹਾਡੇ ਵਲੌਗ ਦੇਖਦੇ ਹਾਂ, ਸਾਡਾ ਸਹੁਰਾ ਪਰਿਵਾਰ ਵੀ ਤੁਹਾਡੇ ਵਲੌਗ ਦੇਖਦਾ ਹੈ ਤੇ ਸਾਰੇ ਤੁਹਾਨੂੰ ਬਹੁਤ ਪਸੰਦ ਕਰਦੇ ਨੇ। ਤੇ ਉਹ ਕਹਿੰਦੇ ਪਲੀਜ਼ ਸਾਡੇ ਲਈ ਕੁਝ ਤੁਸੀਂ ਇਦਾਂ ਦਾ ਕਰੋ ਕਿ ਸਾਡੀ ਫੈਮਿਲੀ ਨੂੰ ਤੁਹਾਡੇ ਤੋਂ ਕੁਝ ਸਿੱਖਣ ਨੂੰ ਮਿਲੇ, ਐਂਡ ਅਗਰ ਉਹ ਕਹਿੰਦੇ ਵੀ ਸਾਡੇ 'ਚ ਕੋਈ ਗਲਤੀ ਹੋਈ ਤਾਂ ਅਸੀਂ ਵੀ ਆਪਣੀ ਗਲਤੀ ਕਿਤੇ ਨਾ ਕਿਤੇ ਸੁਧਾਰ ਸਕੀਏ। ਹਾਂਜੀ, ਤੇ ਅਸੀਂ ਉਹਨਾਂ ਭੈਣਾਂ ਦੀ ਖਾਸ ਡਿਮਾਂਡ ਦੇ ਉੱਪਰ ਕੋਸ਼ਿਸ਼ ਜਿਹੜੀ ਕੀਤੀ ਹੈ, ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏਗੀ।
ਇਹੀ ਛੋਟੀ ਜਿਹੀ ਸਟੋਰੀ ਬਣਾਈ ਹੈ ਜੀ, ਤੇ ਸਾਨੂੰ ਉਮੀਦ ਹੈ ਕਿ ਤੁਸੀਂ ਸਾਨੂੰ ਫੁੱਲ ਸਪੋਰਟ ਕਰੋਗੇ ਤੇ ਤੁਸੀਂ ਦੱਸ ਵੀ ਸਕਦੇ ਹੋ ਕਿ ਇਹਦੇ ਵਿੱਚ ਜੋ ਵੀ ਅਸੀਂ ਰੋਲ ਨਿਭਾ ਰਹੇ ਹਾਂ, ਤੁਹਾਨੂੰ ਸਾਡੇ ਰੋਲ ਇਹ ਕਿਵੇਂ ਲੱਗ ਰਹੇ ਨੇ। ਬਾਕੀ ਜੀ ਕਾਫੀ ਐਵੇਂ ਦੀਆਂ ਫੈਮਲੀਆਂ ਸੀ, ਸਾਰੀਆਂ ਫੈਮਲੀਆਂ ਨੂੰ ਐਵੇਂ ਨਹੀਂ ਕਹਿੰਦੇ ਕਿ ਸਾਰੀਆਂ ਫੈਮਲੀਆਂ ਮਾੜੀਆਂ ਹੁੰਦੀਆਂ ਨੇ, ਹਨਾ? ਬਿਲਕੁਲ। ਬਹੁਤ ਚੰਗੀਆਂ ਫੈਮਲੀਆਂ ਹੁੰਦੀਆਂ। ਬਾਕੀ ਚਲੋ ਜੀ, ਤੁਹਾਡੀ ਫੁੱਲ ਸਪੋਰਟ ਦੀ ਲੋੜ ਆ ਸਾਨੂੰ।
ਤੇ ਅਗਰ ਸਾਡੀ ਵੀਡੀਓ ਵਧੀਆ ਲੱਗੀ ਸਾਰਿਆਂ ਨੂੰ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਉਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲੂਗੀ, ਅਸੀਂ ਅੱਗੇ ਹੋਰ ਵੀ ਜ਼ਿਆਦਾ ਇਹਨੂੰ ਹੋਰ ਅੱਗੇ ਵਧਾਵਾਂਗੇ ਸੀਰੀਅਲ ਨੂੰ। ਤੇ ਸਾਰਿਆਂ ਨੂੰ।
ਜੇ ਤੁਹਾਡੇ ਵਿੱਚੋਂ ਕੋਈ ਵੀ ਇਸ ਤਰ੍ਹਾਂ ਦੀ ਸਟੋਰੀ ਬਣਵਾਉਣਾ ਚਾਹੁੰਦਾ ਹੈ, ਤੁਹਾਡੀ ਕੋਈ ਰੀਅਲ ਲਾਈਫ ਦੀ ਕੋਈ ਸਟੋਰੀ ਹੈ, ਤਾਂ ਤੁਸੀਂ
ਹਾਂ,
ਬਿਲਕੁਲ।
ਸਾਨੂੰ ਦੱਸ ਸਕਦੇ ਹੋ, ਅਸੀਂ ਇਨ ਫਿਊਚਰ ਉਸ ਤੇ ਜ਼ਰੂਰ ਸ਼ੂਟ ਕਰਾਂਗੇ ਜੀ।
ਬਾਕੀ ਇਹਦੇ ਵਿੱਚ ਕੋਈ ਤੁਹਾਡਾ ਨਾਮ ਨਹੀਂ ਲਿਆ ਜਾਏਗਾ ਕਿ ਸਾਨੂੰ ਕਿਸ ਨੇ ਦੱਸਿਆ ਸੀ
ਹਾਂ,
ਹਾਂਜੀ,
ਕਿ ਇਹ ਸਟੋਰੀ ਸ਼ੂਟ ਕਰੋ, ਠੀਕ ਹੈ ਜੀ। ਉਹ ਤੁਹਾਡਾ ਨਾਮ ਜਿਹੜਾ ਗੁੰਮ ਰੱਖਿਆ ਜਾਏਗਾ ਤੇ ਆਪਾਂ ਇਸ ਸਟੋਰੀ ਤੇ ਜ਼ਰੂਰ ਅਸੀਂ ਮਤਲਬ ਤੁਹਾਡੀ ਤੇ ਗੌਰ ਕਰਾਂਗੇ, ਠੀਕ
ਗੌਰ ਕਰਾਂਗੇ। ਹਾਂ, ਕੋਈ
ਗੌਰ ਕਰਾਂਗੇ।
ਹੈ ਜੀ।
ਤੁਹਾਡੇ ਪਿੰਡ ਦਾ, ਕੋਈ ਤੁਹਾਡੇ ਸ਼ਹਿਰ ਦਾ, ਕਿਸ ਤਰ੍ਹਾਂ ਦਾ ਕੋਈ, ਜਿਵੇਂ ਹੁਣ ਇਹ ਸਟੋਰੀ ਆਪਾਂ ਬਣਾਈ ਏ, ਇਹ ਵੀ ਸਾਨੂੰ ਤੁਹਾਨੂੰ ਦੱਸਿਆ ਕਿ ਭੈਣਾਂ ਦਾ ਹੀ ਮੈਸੇਜ ਆਏ ਸੀ ਤੇ ਅਸੀਂ ਕਿਸੇ ਭੈਣ ਦਾ ਤੁਹਾਨੂੰ ਨਾਮ ਨਹੀਂ ਦੱਸਿਆ, ਕਿਸੇ ਭੈਣ ਦਾ ਸ਼ਹਿਰ ਦਾ ਨਾਮ ਨਹੀਂ ਦੱਸਿਆ ਹੈਗਾ।
ਹਾਂ,
ਤੇ ਚਲੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਪਸੰਦ ਆਏਗੀ ਐਂਡ ਤੁਸੀਂ ਸਾਨੂੰ ਹਮੇਸ਼ਾ ਦੀ ਤਰ੍ਹਾਂ ਸਪੋਰਟ ਕਰੋਗੇ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਫਿਰ ਅੱਜ ਦੀ ਨਵੀਂ ਵੀਡੀਓ ਦੇ ਨਾਲ।
Thank you.
ਸਤਿ ਸ਼੍ਰੀ ਅਕਾਲ।